ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਕਹਾਣੀ ਕਿ ਬੱਚਿਆਂ ਨੂੰ ਲੋੜ ਤੋਂ ਵੱਧ ਪਿਆਰ ਦੇਣ ਨਾਲ ਕੀ ਨਤੀਜਾ ਹੁੰਦਾ ਹੈ। ਇੱਕ ਪਿੰਡ ਵਿੱਚ ਇੱਕ ਬਹੁਤ ਹੀ ਮਿਹਨਤੀ ਅਤੇ ਅਮੀਰ ਕਿਸਾਨ ਰਹਿੰਦਾ ਸੀ, ਜਿਸ ਦਾ ਨਾਮ ਸੀ ਜਸਵੰਤ ਸਿੰਘ। ਉਸ ਦਾ ਇਕਲੌਤਾ ਪੁੱਤਰ ਸੀ, ਜਿਸ ਦਾ ਨਾਮ ਮਨਦੀਪ ਸਿੰਘ ਸੀ। ਜਸਵੰਤ ਅਤੇ ਉਸ ਦੀ ਪਤਨੀ ਹਰਜੀਤ ਕੌਰ ਨੂੰ ਮਨਦੀਪ ਨੂੰ ਜਾਨੋਂ ਵੱਧ ਪਿਆਰ ਕਰਦੇ ਸਨ, ਕਿਉਂਕਿ ਉਹਨਾਂ ਨੂੰ ਪੁੱਤਰ ਕਾਫੀ ਦੇਰ ਬਾਅਦ ਹੋਇਆ ਸੀ। ਜਸਵੰਤ ਨੇ ਖੇਤਾਂ ਵਿੱਚ ਲਹੂ ਪਸੀਨਾ ਬਹਾ ਕੇ ਧਨ ਕਮਾਇਆ ਸੀ। ਉਹ ਚਾਹੁੰਦਾ ਸੀ ਕਿ ਉਸਦੇ ਪੁੱਤਰ ਨੂੰ ਉਹ ਸਾਰੀਆਂ ਖੁਸ਼ੀਆਂ ਮਿਲਣ ਜੋ ਉਸ ਨੂੰ ਨਹੀਂ ਮਿਲੀਆਂ। ਇਸੇ ਪਿਆਰ ਵਿੱਚ ਉਹਨਾਂ ਨੇ ਮਨਦੀਪ ਨੂੰ ਕਦੇ ਕਿਸੇ ਚੀਜ਼ ਦੀ ਤੰਗੀ ਨਾ ਆਉਣ ਦਿੱਤੀ। ਜਦੋਂ ਮਨਦੀਪ ਛੋਟਾ ਸੀ, ਉਸ ਨੂੰ ਜੋ ਵੀ ਚਾਹੀਦਾ ਸੀ, ਉਸ ਤੋਂ ਮੰਗਣ ਤੋਂ ਪਹਿਲਾਂ ਹੀ ਹਾਜ਼ਰ ਹੋ ਜਾਂਦਾ ਸੀ। ਸਕੂਲ ਵਿੱਚ ਜਦੋਂ ਉਸ ਨੂੰ ਕੋਈ ਕੰਮ ਔਖਾ ਲੱਗਦਾ ਤਾਂ ਜਸਵੰਤ ਆਪ ਕਰ ਦਿੰਦਾ, ਇਹ ਸੋਚ ਕੇ ਕਿ ਉਸਦੇ ਬੱਚੇ ਨੂੰ ਕੋਈ ਤਕਲੀਫ਼ ਨਾ ਹੋਵੇ। ਜੇਕਰ ਮਨਦੀਪ ਗੁੱਸੇ ਵਿੱਚ ਕੋਈ ਚੀਜ਼ ਤੋੜਦਾ ਜਾਂ ਕਿਸੇ ਹੋਰ ਬੱਚੇ ਨਾਲ ਲੜਦਾ, ਤਾਂ ਹਰਜੀਤ ਕੌਰ ਕਹਿੰਦੀ, "ਕੋਈ ਗੱਲ ਨਹੀਂ, ਬੱਚਾ ਹੀ ਤਾਂ ਹੈ," ਤੇ ਉਸ ਨੂੰ ਬਚਾ ਲੈਂਦੀ ਸੀ। ਉਹਨਾਂ ਨੇ ਕਦੇ ਵੀ ਉਸ ਨੂੰ ਨਾ ਕਹਿਣਾ ਨਹੀਂ ਸੀ ਸਿੱਖਿਆ। ਉਹ ਸੋਚਦੇ ਸਨ ਕਿ ਉਹ ਬਹੁਤ ਪਿਆਰ ਦੇ ਰਹੇ ਹਨ, ਪਰ ਅਸਲ ਵਿੱਚ ਉਹ ਉਸ ਨੂੰ ਜ਼ਿੰਮੇਵਾਰੀ ਤੋਂ ਦੂਰ ਕਰ ਰਹੇ ਸਨ। ਸਮਾਂ ਬੀਤਦਾ ਗਿਆ ਤੇ ਮਨਦੀਪ ਜਵਾਨ ਹੋ ਗਿਆ। ਹੁਣ ਉਹ ਸਿਰਫ਼ ਹੁਕਮ ਚਲਾਉਂਦਾ ਸੀ। ਉਸਨੇ ਕਦੇ ਕੋਈ ਕੰਮ ਕੀਤਾ ਹੀ ਨਹੀਂ ਸੀ। ਪੜ੍ਹਾਈ ਵਿੱਚ ਨਾ ਦਿਲ ਲੱਗਦਾ ਉਸਦਾ, ਨਾ ਉਹਦਾ ਸੁਭਾਅ ਜਮਾਂ ਚਿੜਚਿੜਾ ਤੇ ਹੰਕਾਰੀ ਹੋ ਗਿਆ ਸੀ। ਜਦੋਂ ਉਸਦੇ ਮਾਪਿਆਂ ਨੇ ਉਸਨੂੰ ਕੰਮ ਕਰਨ ਲਈ ਕਿਹਾ ਤਾਂ ਉਹ ਬਿਨਾਂ ਝਿਜਕ ਉਹਨਾਂ ਨਾਲ ਬਦਤਮੀਜ਼ੀ ਕਰਦਾ। ਇੱਕ ਦਿਨ ਜਸਵੰਤ ਨੇ ਉਸਨੂੰ ਮਨਦੀਪ ਨੂੰ ਪੂਰੇ ਪਿਆਰ ਦੇ ਨਾਲ ਸਮਝਾਇਆ, "ਪੁੱਤ, ਹੁਣ ਤੂੰ ਵੱਡਾ ਹੋ ਗਿਆ ਹੈ, ਖੇਤ ਦਾ ਕੰਮ ਸਿੱਖ ਲੈ, ਨਹੀਂ ਤੈਨੂੰ ਅੱਗੇ ਜਾ ਕੇ ਬਹੁਤ ਤਕਲੀਫ਼ ਹੋਵੇਗੀ।" ਇਹ ਸੁਣ ਕੇ ਮਨਦੀਪ ਭੜਕ ਉੱਠਿਆ। ਉਸਨੇ ਗੁੱਸੇ ਵਿੱਚ ਕਿਹਾ, "ਤੁਸੀਂ ਸਾਰੀ ਉਮਰ ਕਮਾਇਆ ਹੀ ਹੈ, ਕਿਸ ਲਈ ਕਮਾਇਆ ਹੈ? ਮੇਰੀ ਜ਼ਿੰਦਗੀ ਆਰਾਮ ਨਾਲ ਲੰਘਾਉਣ ਲਈ ਨਾ? ਹੁਣ ਤੁਸੀਂ ਮੈਨੂੰ ਕੰਮ ਕਰਨ ਲਈ ਕਹਿ ਰਹੇ ਹੋ।" ਮਾਪਿਆਂ ਦਾ ਸਿਰ ਝੁਕ ਗਿਆ। ਉਹ ਸਮਝ ਗਏ ਕਿ ਜਿਸ ਪੁੱਤਰ ਨੂੰ ਉਹਨਾਂ ਨੇ ਸਾਰੀ ਉਮਰ ਪਿਆਰ ਦੇ ਕੇ ਪਾਲਿਆ, ਉਹ ਅੱਜ ਉਹਨਾਂ ਦੇ ਦੁੱਖ ਦਾ ਕਾਰਨ ਬਣ ਗਿਆ।
ਉਹਨਾਂ ਨੇ ਆਪਣੇ ਲਾਡ ਪਿਆਰ ਦੇ ਵਿੱਚ ਉਸ ਨੂੰ ਸੰਸਕਾਰ ਤੇ ਮਿਹਨਤ ਦੀ ਕਦਰ ਅਤੇ ਦੂਜਿਆਂ ਦਾ ਸਤਿਕਾਰ ਕਰਨਾ ਨਹੀਂ ਸਿਖਾਇਆ। ਮਨਦੀਪ ਆਪਣੇ ਮਾਪਿਆਂ ਦੇ ਪੈਸੇ ਨੂੰ ਬਰਬਾਦ ਕਰਦਾ ਤੇ ਬਹੁਤ ਜ਼ਿਆਦਾ ਖਰਚ ਕਰਨ ਲੱਗਾ। ਜਸਵੰਤ ਅਤੇ ਹਰਜੀਤ ਕੌਰ ਆਪਣੀ ਹੀ ਕੋਠੀ ਵਿੱਚ ਇੱਕ ਪਰਾਇਆਂ ਵਾਂਗ ਰਹਿਣ ਲੱਗੇ। ਉਹ ਹਰ ਰੋਜ਼ ਅੰਦਰ ਹੀ ਅੰਦਰ ਰੋਂਦੇ ਰਹਿੰਦੇ ਅਤੇ ਇੱਕ ਦੂਜੇ ਨੂੰ ਦੇਖ ਕੇ ਸਿਰਫ ਇਹੀ ਕਹਿੰਦੇ ਸਨ, ਸਾਡਾ ਪਿਆਰ ਹੀ ਸਾਡੇ ਲਈ ਦੁੱਖ ਬਣ ਗਿਆ। ਅਸੀਂ ਉਸ ਨੂੰ ਦੁੱਖਾਂ ਤੋਂ ਬਚਾਉਂਦੇ ਹਾਂ, ਇੱਕ ਅਜਿਹੀ ਸੰਤਾਨ ਪੈਦਾ ਕਰ ਦਿੱਤੀ ਹੈ ਜੋ ਹੁਣ ਸਾਨੂੰ ਦੁੱਖ ਦੇ ਰਹੀ ਹੈ। ਮਾਂ-ਬਾਪ ਦੀ ਸੰਤਾਨ ਦੁੱਖ ਦੇਣ ਵਾਲੀ ਇਸ ਕਰਕੇ ਬਣ ਜਾਂਦੀ ਹੈ, ਅਕਸਰ ਬਹੁਤ ਜ਼ਿਆਦਾ ਅਤੇ ਅੰਨ੍ਹਾ ਪਿਆਰ ਹੁੰਦਾ ਹੈ। ਜ਼ਰੂਰੀ ਹੈ ਕਿ ਬੱਚਿਆਂ ਨੂੰ ਸਹੂਲਤਾਂ ਦੇ ਨਾਲ-ਨਾਲ ਸੰਸਕਾਰ ਅਤੇ ਅਨੁਸ਼ਾਸਨ ਤੇ ਮਿਹਨਤ ਦੀ ਕਦਰ ਸਿਖਾਈਏ। ਯਾਦ ਰੱਖਿਓ, ਲਾਡ ਪਿਆਰ ਉਹ ਦਵਾਈ ਹੈ ਜੋ ਜ਼ਿਆਦਾ ਮਾਤਰਾ ਦੇ ਵਿੱਚ ਜ਼ਹਿਰ ਬਣ ਜਾਂਦੀ ਹੈ। ਬੱਚਿਆਂ ਨੂੰ ਨਾ ਕਹਿਣਾ ਵੀ ਸਿੱਖੋ, ਉਹਨਾਂ ਨੂੰ ਨਾ ਕਹਿਣਾ ਵੀ ਸਿਖਾਓ ਤਾਂ ਕਿ ਜੋ ਉਹ ਜ਼ਿੰਦਗੀ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਸਿੱਖ ਜਾਣ। ਮਾਂ-ਬਾਪ ਉਹ ਹੁੰਦੇ ਨੇ ਜੋ ਆਪਣੇ ਬੱਚਿਆਂ ਨੂੰ ਸੁੱਖ ਨਹੀਂ ਬਲਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਸਿਖਾਉਂਦੇ ਹੈ। ਉਹਨਾਂ ਨੂੰ ਇੰਨੀ ਤਾਕਤ ਦਿੰਦੇ ਹੈ ਕਿ ਉਹ ਹਰ ਇੱਕ ਮੁਸ਼ਕਲ ਦਾ ਸਾਹਮਣਾ ਕਰਨਾ ਸਿੱਖ ਜਾਣ। ਇਸ ਕਰਕੇ ਆਪਦੇ ਬੱਚਿਆਂ ਨਾਲ ਲਾਡ ਵੀ ਕਰੋ, ਪਰ ਇੰਨਾ ਨਹੀਂ ਜ਼ਰੂਰਤ ਤੋਂ ਵੱਧ ਲਾਡ ਕਰਨਾ ਕਿ ਉਸਨੂੰ ਸਾਨੂੰ ਕੌੜੇ ਫਲ ਦਾ ਨਤੀਜਾ ਭੁਗਤਣਾ ਪਵੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ।